ਇਹ ਕੋਈ ਅੱਜ ਦੀਆਂ ਗੱਲਾਂ ਥੋੜੀ ਆ।
ਹਾਂ, ਕਦੋਂ ਦੀਆਂ ਵਾ?
ਇਹ ਅੱਜ ਦੇ ਲੱਗੇ 90 ਤੋਂ ਪਹਿਲਾਂ ਦੀਆਂ ਗੱਲਾਂ, ਜਦੋਂ ford tractor ਆਇਆ ਸੀ।
ਅੱਛਾ, 90 ਚ ਆਇਆ ford tractor?
ਉਹ ਤੋਂ ਪਹਿਲਾਂ ਦਾ ਆਇਆ ਸੀ ਵੈਸੇ, ਇਹ ਸਾਡੇ ਪਿੰਡ 90 ਚ ਆਇਆ ਸੀ ਨਾ।
ਉਹ ਰਤਿਆ 90 ਚ ਫੋਰਡ ਆਇਆ ਸੀ?
ਨਹੀਂ, ford tractor ਤਾਂ ਪਹਿਲਾਂ ਆਏ ਸੀ, ਪਰ ਆਪਣੇ ਪਿੰਡ 90 ਦੀ ਸਣ ਚ ਆਇਆ ਸੀ।
ਆਪਣੇ ਪਿੰਡ 90 ਸਾਲ ਚ ਆਇਆ ਸੀ?
ਹਾਂ ਤੇ
ਉਹ ਐਵੇਂ ਆਖੀ ਜਾਂਦੇ ਭੋਲੇ ਕੇ ਵੀ 87 ਚ ਆਇਆ ਸੀ।
ਓਏ ਉਹ ਗੱਪਾਂ ਨੂੰ ਕੀ, ਤੈਨੂੰ ਪਤਾ ਹਰ ਪਿੰਡ 'ਚ ਇੱਕ ਸਿਰੇ ਦਾ ਗਪੌੜੀ ਬੰਦਾ ਹੁੰਦਾ ਆ, ਹੁੰਦਾ ਕਿ ਨਹੀਂ ਹੁੰਦਾ
ਹੁੰਦਾ ਹੁੰਦਾ ਹੁੰਦਾ, ਆਪਣੇ ਪਿੰਡ ਵੀ ਹੈਗਾ ਜੀ।
ਆਹੋ ਆਹੋ, ਤੇ ਤਾਂ ਹੀ ਤੇ ਤੈਨੂੰ ਦੱਸਣ ਡਿਆ ਵੀ ਗੱਪਾਂ ਮਾਰਨ ਨੂੰ ਕੀ ਆ। ਤੇ ਗੱਲ ਏਦਾਂ ਆ ਵੀ ਉਦੋਂ ਮੈਂ ਜਾਣਾ ਫਲਾਣੇ ਪਿੰਡ ਪੜਨ।
ਪੜਿਆ ਸੀ ਤੂੰ? ਕਿੱਥੋਂ ਤੱਕ ਪੜਿਆ ਅਮਲੀਆ?
ਪੜਿਆ ਤੇ ਮੈਂ ਹਿਸਾਬ ਲਾ ਲਾ, ਮੈਨੂੰ ਜਿੰਨਾ ਕੁ ਹਿਸਾਬ ਆ ਵੀ 12 15 ਫੁੱਟ ਪੜਿਆ ਹੋਣਾ ਮੈਂ।
12 15 ਫੁੱਟ ਤੇ ਬੜਾ ਲੰਮਾ ਪੜ ਗਿਆ ਤੂੰ ਹੈ। ਉਹ ਕਿਵੇਂ ਪੜਿਆ 12 15 ਫੁੱਟ?
ਵੇਖ ਵੀ ਜਿਹੜੀ ਸਾਡੀ ਜਮਾਤ ਲੱਗਦੀ ਸੀ ਨਾ, ਤੇ ਸਾਨੂੰ ਉਦੋਂ ਬਿਠਾਉਂਦੇ ਹੁੰਦੇ ਸੀ ਤੋੜਿਆਂ ਦੇ ਉੱਤੇ।
ਅੱਛਾ,
ਤੋੜੇ ਸਮਝ ਹਾਂ, ਖਾਦ ਵਾਲੇ ਤੋੜਿਆਂ ਦੇ, ਜਿਹਨੂੰ ਮਾਲਵੇ 'ਚ ਬੋਰੀ ਕਹਿ ਦਿੰਦੇ ਆ, ਆਪਣੇ ਤੁੜੇ ਕਹਿੰਦੇ ਆ।
ਤੋੜਿਆਂ ਦੇ ਖਾਦ ਵਾਲਿਆਂ ਤੋੜਿਆਂ ਦੇ? ਅੱਛਾ ਅੱਛਾ।
ਐਦਾਂ ਅਸੀਂ ਟਾਟ ਤੇ ਉਦੋਂ ਹੁੰਦੇ ਨਹੀਂ ਤੇ ਐ ਤੋੜੇ ਵਿਛਾ ਕੇ ਬੋਰੀਆਂ ਦੇ ਅਸੀਂ ਬੈਠੇ ਹੋਣਾ, ਝੋਲੇ ਲੈ ਕੇ ਜਾਂਦੇ ਹੁੰਦੇ ਸੀ, ਉਹ ਵੀ ਖਾਦ ਵਾਲੇ ਤੋੜਿਆਂ ਦੇ ਝੋਲੇ ਬਣੇ ਹੁੰਦੇ ਸੀ।
ਅੱਛਾ।
ਠੀਕ ਆ ਵੀ ਐਦਾਂ ਸਾਡੀਆਂ ਤਿੰਨ ਲਾਈਨਾਂ ਲੱਗਦੀਆਂ ਹੁੰਦੀਆਂ ਸੀ ਜਮਾਤ।
ਅੱਛਾ, ਜਮਾਤ 'ਚ ਤਿੰਨ ਲਾਈਨਾਂ ਲਾਉਂਦੀ ਸੀ ਮਾਸਟਰ ਲਾਉਂਦਾ ਸੀ ਜਾਂ ਮੈਡਮ ਸੀ?
ਆ ਤੇ ਉਹ ਉਦੋਂ ਮਾਸਟਰ ਮੈਡਮ ਨਹੀਂ, ਅਸੀਂ ਜਿਹੜੇ ਮਾਸਟਰ ਹੁੰਦੇ ਉਹਨਾਂ ਨੂੰ ਭਾਜੀ ਕਹਿੰਦੇ ਹਾਂ ਜਿਹੜੀਆਂ ਮੈਡਮਾਂ ਹੁੰਦੀਆਂ ਸੀ ਉਹਨਾਂ ਨੂੰ ਭੈਣ ਜੀ ਕਹਿੰਦੇ ਹਾਂ।
ਹਾਂਜੀ ਠੀਕ ਹੈ।
ਤੇ ਐਦਾਂ ਸਾਡੀ ਤੋੜੇ ਵਿਛਾ ਕੇ ਤੇ ਸਾਡੀਆਂ ਤਿੰਨ ਲਾਈਨਾਂ ਲੱਗਦੀਆਂ ਹੁੰਦੀਆਂ ਸੀ। ਤਿੰਨਾਂ ਲਾਈਨਾਂ ਦੇ ਵਿੱਚ ਉਹ ਫਿਰ 15 ਫੁੱਟ ਦੀਆਂ ਤਿੰਨ ਲਾਈਨਾਂ ਲੱਗਦੀਆਂ ਹੁੰਦੀਆਂ ਸੀ।
ਅੱਛਾ, ਤੂੰ ਕਿੰਨੇ ਫੁੱਟ ਤੇ ਬੈਠਾ ਨਾ ਫਿਰ?
ਉਹ ਰੱਤਾ ਜਾਪਦਾ ਆਪ ਹੀ ਘੂਸੀਆਂ ਭੋਰਨ ਡਿਆ।
ਚਲੋ ਆਪਾਂ ਫਿਰ ਸੁਣੀਏ।
ਤਿੰਨਾਂ ਲਾਈਨਾਂ ਦੇ ਵਿੱਚ ਮੈਂ 15 ਫੁੱਟ ਦੂਰ ਬੈਠਾ ਹੁੰਦਾ ਹਾਂ। ਪਰ
ਇਦਾਂ ਕੀਤਾ ਆਪਾਂ 15 15 ਫੁੱਟ ਦੂਰ ਪੜਿਆ ਤੂੰ ਇਦਾਂ ਫਿਰ?
ਹਾਂ, ਉਹਦਾ ਫਿਰ ਹਿਸਾਬ ਲਾ ਲਾ 15 ਫੁੱਟੀਆਂ ਲਾਈਨਾਂ 'ਚ ਬਹਿ ਕੇ ਨਾ।
ਅੱਛਾ।
ਤੇ ਇਹ ਤਾਂ ਫਿਰ 15 ਫੁੱਟ ਪੜ੍ਹਾਈ ਕੀਤੀ ਆ ਮੈਂ।
ਬੜੀ ਪੜਾਈ ਕੀਤੀ ਅਮਲੀਆ ਫਿਰ ਤੇ।
ਤੇ ਜ- ਜਿਹੜਾ ਮਾਸਟਰ ਸੀ ਨਾ, ਮਾਸਟਰ ਸਾਡਿਆਂ ਦੀ ਨਾ ਬਾਜ ਵਰਗੀ ਨਜ਼ਰ ਸੀ।
ਬਾਜ ਵਰਗੀ ਨਜ਼ਰ ਉੱਤੋਂ ਇਹਦੇ ਸੀ ਉਹ?
ਨਾ ਨਾ, ਉਹ ਕੁੜੀ ਆਇਆ ਇੰਨਾ ਪਾਰਖੂ ਸੀ, ਉਹਨਾਂ ਨੂੰ ਪਤਾ ਸੀ ਵੀ ਸਿਰੇ ਦਾ ਨਲਾਇਕ ਬੰਦਾ ਇਹ ਰੱਤਾ ਆ।
ਹਾਂ, ਤੂੰ ਸਿਰੇ ਦਾ ਨਲਾਇਕ ਹਾਂ ਫਿਰ ਰਤਿਆ।
ਹਾਂ, ਨਹੀਂ, ਇਹ ਬ- ਇਹ ਮੇਰੇ ਮੂੰਹੋਂ ਨਿਕਲ ਗਿਆ।
ਹਾਂ ਹਾਂ ਹਾਂ।
ਉਹ ਐਵੇਂ ਆ ਵੀ ਸਕੂਲੇ ਜਦੋਂ ਮਾਸਟਰਾਂ ਨੇ ਘਰੋਂ ਲੜ ਕੇ ਆਉਣਾ ਆਪਣੀਆਂ ਜਨਾਨੀਆਂ ਨਾਲ, ਗੁੱਸਾ ਚੜਿਆ ਹੋਣਾ ਉਹਨਾਂ ਨੂੰ, ਮੈਨੂੰ ਠਾ ਲੈਣਾ, ਇੱਥੋਂ ਫੜ ਲੈਣਾ, ਦੇ ਚਪੇੜ, ਦੇ ਚਪੇੜ, ਦੇ ਮੁੱਕੀਆਂ।
ਆਇਓ ਲੱਸਾ ਰਹਿ ਗਿਆ ਮਾਮਾ, ਚਪੇੜਾ ਮਾਸਟਰਾਂ ਦੀਆਂ ਵਾਹਵਾਂ ਹੀ ਖਾਧੀਆਂ ਯਾਰ ਦੀਆਂ।
ਉਹ ਫਿਰ ਏਦਾਂ ਹੀ ਆ ਨਾ, ਪਰ ਉਹ ਇਸੇ ਚੀਜ਼ ਤੋਂ ਇਹਨਾਂ ਫਿਰ ਜਿਹੜੀਆਂ ਕਲਾਸ ਦੀਆਂ ਆਪਣੀ ਜਮਾਤ ਦੀਆਂ ਕੁੜੀਆਂ ਇੰਪ੍ਰੈਸ ਹੋ ਜਾਂਦੀਆਂ ਵੀ ਇਹ ਬੰਦਾ ਦੱਸ ਲੋਹੇ ਦਾ ਬਣਿਆ, ਇਹਨੂੰ ਤੇ ਇੱਥੇ ਪਿੰਡ 'ਚ ਰਹਿਣ ਦੀ ਕੀ ਲੋੜ ਹੈ, ਤੇ ਜਾ ਕੇ WWF ਵਾਲੀ ਜਾ ਕੇ ਕੁਸ਼ਤੀ ਲੜੇ। ਹੁਣ ਤੁਸੀਂ ਕਹਿਣਾ ਵੀ WWF ਵਾਲੀ ਕੁਸ਼ਤੀ ਕਿਹੜੀ ਓਏ ਅੱਜ ਤੋਂ 15 20 ਸਾਲ ਪਹਿਲਾਂ ਜਿਹੜੀ WWE ਵਾ ਨਾ ਇਹ ਪਹਿਲਾਂ WWF ਹੁੰਦੀ ਸੀ ਇਹ ਬਾਅਦ ਚ ਇਹਦਾ ਨਾਮ ਚੇਂਜ ਕਰਕੇ ਇਹਨਾਂ WWE ਕਰਤਾ ਆ।
ਤੁਸੀਂ ਹੁੰਦੀ ਕਿਹੜੀ ਆ? ਹੂੰ ਅੱਛਾ
ਹੁਣ ਗੱਲ ਇੱਥੇ ਆਉਂਦੀ ਆ ਵੀ ਆ ਜਿਹੜੇ ਮਿਰਜੇ, ਇਹ ਰਾਂਝੇ, ਜਿਹੜੇ ਮਜਨੂੰ, ਇਹ ਸਾਡੇ ਗਾੜੀ ਕੀ ਆ?
ਹੂੰ ਇਹ ਕੀ ਤੇਰੇ ਗਾੜੀ ਫਿਰ ਦੱਸ ਮੈਨੂੰ ਕੀ ਸੀ? ਮਿਰਜੇ ਦੀ ਤਾਂ ਇਤਿਹਾਸ ਹੀ ਬੜਾ ਲੰਮਾ ਤੇ ਮਜਨੂ ਦਾ, ਤੇ ਤੂੰ ਕੀ ਹੈ ਤੂੰ ਦੱਸਦਾ ਮੈਂ ਮਾੜਾ ਕੁਛ ਹੂੰ।
ਇਹਨਾਂ ਨੂੰ ਇਹ ਨਾਲੇ ਪਤਾ ਇਹਨਾਂ ਨੂੰ ਆਸ਼ਕੀ ਦਾ ਹਾਂ ਆਸ਼ਕੀ ਤੇ ਅਸੀਂ ਕੀਤੀ ਆ।
ਅੱਛਾ।
ਸੱਤ ਕਾਲਜਾਂ ਦੀਆਂ ਕੁੜੀਆਂ ਡਰਦੀਆਂ ਹੁੰਦੀਆਂ ਸੀ ਵੀ ਕਦੇ ਰਾਤਾਂ ਨਾ ਲੰਘ ਜੇ ਸਾਡੇ ਗੇਟ ਗਾੜੀ।
ਜੱਬਲੀਆਂ ਮਰੀ ਜਾਣਾ ਅਮਲੀਆ।
ਮੈਂ ਕਿੰਨਾ ਸੱਚ ਹੀ ਦੱਸਿਆ ਵੇ, ਅੱਗੋਂ ਆਪਣਾ ਹੀ ਛੱਡੀ ਜਾਂਦਾ। ਤੁਹਾਡੇ ਲਾਗੇ ਤੇ ਬਹਿਣ ਦਾ ਫਾਇਦਾ ਕੋਈ ਨਹੀਂ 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 ਹੁਣ ਕੋਈ ਗੱਲ ਨੀ।
ਅਮਲੀ ਸੱਚ ਬੋਲਦਾ ਸਾਰਾ Ratta Amli ਸੱਚ ਬੋਲ- ਨਹੀਂ ਨਹੀਂ ਨਹੀਂ, ਨਹੀਂ ਦੱਸ ਦੇ ਦੱਸ ਦੇ ਦੱਸ।
ਉਹ ਨਹੀਂ ਬਸ ਫੇਰ ਕਿਤੇ ਪਾਰਟ 2 ਚ ਦੱਸਾਂਗੇ।
ਉਹ ਦੱਸ ਯਾਰ ਦੱਸ ਇੱਧਰ ਆ ਅਮਲੀ ਰਸੋਈ।